ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਚਰਚਾ ਚੱਲਦੀ ਹੈ ਇੱਕ ਸਲਾਹ ਦਿੱਤੀ ਜਾਂਦੀ ਹੈ ਸਿਆਣੇ ਲੋਕ ਇਸ ਗੱਲ ਦੀ ਸਲਾਹ ਦਿੰਦੇ ਆ ਕਿ 84 ਨੂੰ ਭੁੱਲ ਜਾਓਏ ਕਿਵੇਂ ਭੁੱਲਿਆ ਜਾ ਸਕਦਾ 84 ਇੱਕ ਐਸਾ ਜ਼ਖਮ ਹੈ ਜਿਹੜਾ ਕਿ ਰਿਸਣੋਂ ਬੰਦ ਹੀ ਨਹੀਂ ਹੁੰਦਾ ਇਹ ਸਾਡੀ ਸਾਡੀ ਜਹਨੀਏ ਦੇ ਉੱਤੇ ਇੱਕ ਜ਼ਖਮ ਹੋ ਗਿਆ ਜਿਹੜਾ ਕਿ ਸਦੀਆਂ ਤੱਕ ਹੀ ਰਹੇਗਾ ਉਹਦਾ ਕਾਰਨ ਹੈ ਉਹਦੇ ਕਾਰਨ ਦੀ ਜਿਹੜੀ ਜੇ ਤੁਸੀਂ ਅੱਜ ਦੇਖਣਾ ਚਾਹੁੰਦੇ ਹੋ ਮੈਨੂੰ ਲੱਗਦਾ ਕਿ ਬਹੁਤ ਸਾਰੀ ਨਵੀਂ ਪੀੜ੍ਹੀ ਅੱਜ ਉਸ ਸਮੇਂ ਦੀ ਦੀ ਉਸ ਮੰਜ਼ਰ ਦੇ ਬਾਰੇ ਕੱਟ ਜਾਣਦੀ ਆ ਉਸ ਗੱਲ ਦੀ ਗਵਾਹ ਇੱਕ ਪਾਲਕੀ ਆ ਇਸ ਪਾਲਕੀ ਦੀ ਹਾਲਾਤ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦਾ ਹਾਲਾਤ ਹੋਏਗਾ ਇਸੇ ਤਰ੍ਹਾਂ ਦੇ ਹਾਲਾਤ ਦਰਬਾਰ ਸਾਹਿਬ ਦੇ ਸਾਰੇ ਚਾਰੇ ਕੋਨਿਆਂ ਤੇ ਸੀ ਇਸੇ ਤਰ੍ਹਾਂ ਦੇ ਹਾਲਾਤ ਨਾਲ ਦੀ ਜਿਹੜੀ ਆ ਸਾਡੀ ਜਿਹੜੀ ਸਰਾਮਾ ਤੇ ਸੀ ਨਾਨਕਰ ਵਾਸਤੇ ਸੀ ਸਾਡੇ ਬੁੰਗਿਆਂ ਤੇ ਸੀ ਉਥੋਂ ਦੀ ਟੈਂਕੀ ਤੇ ਸੀ ਕੈਂਜਾ ਕਰਤੇ ਸੀ ਆਲੇ ਦੁਆਲੇ ਦੇ ਇਸੇ ਤਰ੍ਹਾਂ ਦੇ ਸਾਡੇ ਕੋਲੇ ਇੱਕ ਬੂਹ ਬੋਲਦੀ ਉਸ ਸਮੇਂ ਦੀ ਜਿਹੜੀ ਜਾਗਦੀ ਤਸਵੀਰ ਖੜੀ ਆ ਤੁਸੀਂ ਦੇਖੋ ਕਿਵੇਂ ਪਿੱਲਰ ਉੱਟ ਗਏ ਨੇ ਇਹਦਾ ਜਣਾ ਥਮਲਾ ਉਡਾ ਦਿੱਤਾ ਗਿਆ ਰਹੀਂ ਤੁਸੀਂ ਇੱਕ ਗੋਲੀ ਤਾਂ ਨਹੀਂ ਇੱਥੇ ਵੱਡੇ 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 ਬਰਸ ਚਲੇ ਇੱਥੇ ਟੈਂਕ ਤੋਪ ਦੇ ਗੋਲੇ ਚਲੇ ਉਹਨਾਂ ਦੀ ਧਮਕ ਤੇ ਗੂੰਜ ਅੱਜ ਵੀ ਸਾਡੇ ਵਿੱਚ ਘਾਰ ਆ ਉਹ ਸਮੇਂ ਨੇ ਹੱਥੇ ਜਿਹੜੇ ਸਿਕਸੀ ਉਮਾਰ ਦਿੱਤੇ ਗਏ ਔਰਤਾਂ ਛੋਟੇ ਛੋਟੇ ਬੱਚੇ ਦੁੱਧ ਪੀਂਦੇ ਉਹ ਗੋਲੀਆਂ ਨਾਲ ਉਡਾ ਦਿੱਤੇ ਗਏ ਇੱਡਾ ਬਾਰਾ ਮੰਦਰ ਸੀ ਸਾਰੀ ਪ੍ਰਕਾਰਾਂ ਜਿੱਥੇ ਅਸੀਂ ਮਸਤਕ ਨੂੰ ਤੋੜ ਮੱਥੇ ਤੇ ਲਾਉਨੇ ਆ ਉਹ ਉਹ ਜਿਹੜੀ ਕਿ ਲਾਸ਼ਾਂ ਨਾਲ ਭਿਛੀ ਪਈ ਸੀ ਜਿਹੜਾ ਇਸ ਇਹ ਇਹ ਦਰਸ਼ਨ ਇਸ਼ਨਾਨ ਵਾਲਾ ਸਰੋਵਰ ਆ ਉਹ ਲਾਲ ਹੋ ਗਿਆ ਸੀ ਤੇ ਇਸ ਗੱਲ ਨੂੰ ਕਿਵੇਂ ਭੁੱਲਿਆ ਜਾ ਸਕਦਾ ਸੋ ਇਹ ਇਸ ਗੱਲ ਦੀ ਜਿਹੜੀ ਸਾਨੂੰ ਸਿੱਖਿਆ ਦਿੱਤੀ ਜਾਂਦੀ ਆ ਉਹ ਉਹ ਸਿੱਖਾਂ ਦੇ ਇਤਿਹਾਸ ਨੂੰ ਨਹੀਂ ਸਮਝਦੇ ਸਿੱਖਾਂ ਦੀ ਮਾਨਸਿਕਤਾ ਨੂੰ ਨਹੀਂ ਸਮਝਦੇ ਜੋ ਅਕਾਲ ਤਖਤ ਸਾਹਿਬ ਦਾ ਹਾਲਾਤ ਹੋਇਆ ਤੁਸੀਂ ਦੇਖਿਆ ਕਿ ਅਕਾਲ ਤਖਤ ਸਾਹਿਬ ਦੇ ਉਦੋਂ ਹਾਲਾਤ ਕੀ ਸੀ ਜਿਹੜੇ ਗੁਰਧਾਮ ਨੇ ਸਿੱਖਾਂ ਦੀ ਜਾਨ ਤੋਂ ਪਿਆਰੇ ਨੇ ਬਾਬਾ ਦੀਪ ਸਿੰਘ ਨੇ ਤਲਿ ਸਿਰ ਰੱਖ ਕੇ ਇਸ ਪਵਿੱਤਰ ਤਨੂੰ ਕਾਇਮ ਰੱਖਣ ਦੀ ਗੱਲ ਕੀਤੀ ਬਾਬਾ ਘਰਬਖਤ ਸਿੰਘ ਜਿਹੜੇ ਨੇ ਲੜਾਈ ਲੜੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਿਆਂ ਨੂੰ ਅੱਤਵਾਦੀ ਵੱਖਵਾਦੀ ਬਹੁਤ ਸਾਰੇ ਨਾਂ ਦਿੱਤੇ ਜਾਂਦੇ ਆ ਕਿਉਂ ਨਹੀਂ ਸਿੱਖ ਆਪਦੇ ਧਰਮ ਤੇ ਹਮਲੇ ਦੇ ਖਿਲਾਫ ਲੜਨਗੇ ਲੜਨਾ ਚਾਹੀਦਾ ਸਿੱਖ ਜਿਹੜਾ ਵਾ ਗੁਰੂ ਦੇ ਲਈ ਤੇ ਆਪਣੇ ਧਾਰਮਿਕ ਸਥਾਨਾਂ ਲਈ ਆਪਣੀ ਜਾਨ ਕੁਰਬਾਨ ਕਰ ਦਿੰਦਾ ਇਸ ਗੱਲ ਨੂੰ ਇਸ ਮਾਮਲੇ ਨੂੰ ਸਿੱਖਾਂ ਦੀ ਇਹ ਸਾਇਕੀ ਨੂੰ ਨਹੀਂ ਪੜਾਇਆ ਜਾਂਦਾ ਉਹਨਾਂ ਦੇ ਜ਼ਖਮਾਂ ਤੇ ਰੋਜ਼ ਜਿਵੇਂ ਕਹਿੰਦੇ ਹੁੰਦੇ ਨੂਨ ਛਰਕਣ ਦੀ ਗੱਲ ਕੀਤੀ ਜਾਂਦੀ ਆ ਇਹ ਹਿੰਦੁਸਤਾਨ ਨੂੰ ਯਾਦ ਕਰਾਇਆ ਹਿੰਦੁਸਤਾਨ ਨੂੰ ਯਾਦ ਰੱਖਿਆ ਫਿਰ ਭੁੱਖੇ ਢੇ ਹਿੰਦੁਸਤਾਨ ਦਾ ਢੱਡ ਭਰਿਆ ਪਰ ਸਿੱਖਾਂ ਲਈ ਕੀ ਆ ਸਿੱਖਾਂ ਲਈ ਇੱਕ ਵਿਤ ਕਰਾਵਾ ਚਾਹੇ ਬੰਦੀ ਸਿੰਘ ਆ ਚਾਹੇ ਕੋਈ ਨੌਜਵਾਨ ਆ ਚਾਹੇ ਕੋਈ ਹੋਰ ਆ ਸਾਡੇ ਨਾਲ ਇੱਕ ਬਹੁਤ ਵੱਡਾ ਵਿਤਕਰਾ ਹੁੰਦਾ ਤੇ ਅੱਜ ਸਾਨੂੰ ਇੱਕ ਸਵਾਲ ਦਿੰਦੇ ਨੇ ਕਿ ਤੁਸੀਂ ਇਹ ਕੁਝ ਭੁੱਲ ਜਾਓ ਭਾਵੇਂ ਕਿ ਇਸ ਤੋਂ ਬਾਅਦ ਇੱਕ ਵੱਡਾ ਦਰਖਤ ਡਿੱਗਿਆ ਉਹ ਦਰਖ ਦੇਕਰ ਤੋਂ ਬਾਅਦ ਵੀ ਸਿੱਖਾਂ ਦੇ ਬੜਾ ਵੱਡਾ ਹਮਲਾ ਹੋਇਆ ਪਰ ਇਤਿਹਾਸ ਨੇ ਆਪਣੇ ਆਪ ਨੂੰ ਸਿਰਜਿਆ ਇਹ ਗੱਲ ਮੈਂ ਕਹਿ ਦਿਆਂ ਕਿ ਇੱਥੇ ਸਵਾਲ ਕਰਦੇ ਨੇ ਲੋਕ ਕਿ ਲੱਖਾਂ ਫੌਜਾਂ ਨਾਲ ਟੱਕਰਾਂ ਕਿਵੇਂ ਕੀਤਾ ਗਿਆ ਇੱਥੇ ਇੱਕ ਜਰਬਾ ਲੜਿਆ ਉਥੇ ਬਾੜੇ ਦੇ ਸਪਾਹੀ ਸਨ ਇੰਦਰਾ ਗਾਂਧੀ ਦੇ ਇੱਥੇ ਇੱਕ ਜਜ਼ਬਾ ਸੀ ਉਸ ਜਜ਼ਬੇ ਦੀ ਮੂੰਹ ਮੋਲ ਦੀ ਤਸਵੀਰ ਇੱਥੇ ਹਮਲਾ ਕਰਨ ਵਾਲਾ ਜਨਰਲ ਬਰਾਡ ਬੋਲਦਾ ਕਿ ਸਾਨੂੰ ਇੰਨੀ ਆਸ ਨਹੀਂ ਸੀ ਕੀ ਸੰਤ ਜਨਰਲ ਸਿਕ ਮੇਂਡਰਾ ਵਾਲੇ ਦੇ ਸਾਥੀ ਸਾਨੂੰ ਐਡੇ ਵੱਡੇ ਕਹਿੰਦਾ ਮੁਕਾਬਲਾ ਦੇਣਗੇ ਤੇ ਐਡੀ ਵੱਡੀ ਕੈਜ਼ੁਐਲਟੀ ਹੋਊਗੀ ਫੌਜਾਂ ਦੀ ਸੋ ਇਹ ਗੱਲ ਨਿਭੜਦੀ ਇੱਥੇ ਆ ਕਿ ਸਿੱਖ ਜਲਾ ਜਜ਼ਬੇ ਨਾਲ ਲੜਦਾ ਆਪਦੇ ਗੁਰੂ ਲਈ ਆਪਦੇ ਗੁਰਤਾਰ ਮੰ ਲਈ ਆਪਦੇ ਸਿਧਾਂਤ ਲਈ ਲੜਦਾ ਤੇ ਜਿਹੜੀ ਮੈਂ ਇਹ ਗੱਲ ਕਹਦੇ ਆਂ ਕਿ ਭਾਵੇਂ ਸ਼ਹਾਦਤ ਪ੍ਰਾਪਤ ਕੀਤੀ ਸੰਤਾ ਨੇ ਸ਼ਹੀਦ ਭਾਈ ਅਮਰੀਕ ਸਿੰਘ ਨੇ ਬਾਬਾ ਠਾਰਾ ਸਿੰਘ ਨੇ ਜਨਰਲ ਸਵੇਤ ਸਿੰਘ ਦਾ ਬਹੁਤ ਵੱਡਾ ਰੋਲ ਸੀ ਪਰ ਸ਼ਹੀਦ ਹੋ ਗਏ ਪਰ ਜਿੱਤ ਉਹਨਾਂ ਦੀ ਹੋਈ ਤੇ ਹਾਰ ਜਿਹੜੀ ਇੰਦਰਾ ਗਾਂਧੀ ਦੀ ਹੋਈ ਜਿਹੜੀ ਕੀ ਨਵੰਬਰ ਦੇ ਵਿੱਚ ਇੱਕ ਦਰਖਤ ਲੱਗਿਆ ਉਸ ਡਰਕ ਨੂੰ ساری ਦੁਨੀਆ ਨੇ ਡਗਦਾ ਵੇਖਿਆ ਭਾਵੇਂ ਉਹਦਾ ਪਰਛਾਵਾਂ ਉਹਦਾ ਅਸਰ ਧਮਕ ਸਾਡੇ ਤੇ ਵੀ ਪਈ ਪਰ ਸਿੱਖਾਂ ਨੇ ਆਪਣੇ ਆਪ ਦੇ ਵਿੱਚ ਇਤਿਹਾਸ ਸਿਰਜਿਆ ਜਿਹੜਾ ਕਿ ਜਿਉਂਦਾ ਇਤਿਹਾਸ